ਪਿਛਲੇ ਕੁਝ ਦਿਨਾਂ ਤੋਂ ਮੌਸਮ ਲਗਾਤਾਰ ਜਿਹੜਾ ਹੈ ਉਹ ਆਪਣੀ ਕਰਵਟ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਜੁਲਾਈ ਦਾ ਮਹੀਨਾ ਚੜ੍ਹ ਚੁੱਕਿਆ ਅੱਜ ਤੇ ਅੱਜ ਸਵੇਰ ਤੋਂ ਹੀ ਜਿਹੜਾ ਉਹ ਬਾਰਿਸ਼ ਦੀ ਝੜੀ ਲੱਗੀ ਹੋਈ ਹੈ। ਇਸ ਟਾਈਮ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਲੁਧਿਆਣੇ ਦੀਆਂ ਨੇ, ਜਿੱਥੇ ਕਿ ਸਵੇਰ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਮੌਸਮ ਥੋੜ੍ਹਾ ਜਿਹਾ ਠੰਡਾ ਹੋਇਆ ਹੋਇਆ, ਪੂਰੀ ਰਾਤ ਜਿਹੜਾ ਉਹ ਬਿਜਲੀ ਕੜਕਦੀ ਰਹੀ ਹੈ, ਠੰਡੀਆਂ ਹਵਾਵਾਂ ਚੱਲਦੀਆਂ ਰਹੀਆਂ ਨੇ। ਬੀਤੇ ਦਿਨ ਦੀ ਗੱਲ ਕਰੀਏ ਤਾਂ ਜੂਨ ਦਾ ਮਹੀਨਾ ਲੰਘਿਆ, ਕੱਲ੍ਹ ਤੀਹ ਤਰੀਕ ਸੀ ਤੇ ਕੱਲ੍ਹ ਜਿਹੜਾ ਹੈ ਦਿਨ ਵੇਲੇ ਕੁਝ ਕੁ ਥਾਵਾਂ ਦੇ ਉੱਪਰ ਹਲਕੀ ਬੂੰਦਾਬਾਂਦੀ ਹੋਈ ਸੀ, ਪਰ ਮੌਸਮ ਜਿਹੜਾ ਹੈ ਜ਼ਿਆਦਾਤਰ ਸਾਫ਼ ਹੀ ਰਿਹਾ ਸੀ। ਤੇ ਅੱਜ ਹੁਣ ਜਿਹੜਾ ਬਾਰਿਸ਼ ਹੋ ਰਹੀ ਹੈ ਲਗਾਤਾਰ। ਮੌਸਮ ਵਿਭਾਗ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮੌਨਸੂਨ ਦੀ ਆਮਦ ਹੋ ਚੁੱਕੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਮੌਸਮ ਹੋਰ ਇਸੇ ਤਰੀਕੇ ਨਾਲ ਰਹੇਗਾ, ਬਾਰਿਸ਼ਾਂ ਪੈਣਗੀਆਂ ਤੇ ਹੋਰ ਜਿਹੜਾ ਉਹ ਹਵਾਵਾਂ ਚੱਲਣਗੀਆਂ। ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿੱਦਾਂ ਦਾ ਹੈ, ਜ਼ਰੂਰ ਨਾਲ ਕਮੈਂਟ ਕਰਕੇ ਦੱਸੋ ਤੇ ਇਹ ਵੀ ਜ਼ਰੂਰ ਦੱਸੋ ਕਿ ਕੀ ਤੁਹਾਡੇ ਏਰੀਏ ਦੇ ਵਿੱਚ ਬਾਰਿਸ਼ ਕਰਕੇ ਕੋਈ ਪਰੇਸ਼ਾਨੀ ਹੋ ਰਹੀ ਹੈ, ਆਮ ਲੋਕ ਜਿਹੜਾ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਸ਼ਹਿਰਾਂ ਦੀ ਗੱਲ ਕਰ ਲਈਏ ਚਾਹੇ ਪਿੰਡਾਂ ਦੀ ਗੱਲ ਕਰ ਲਈਏ, ਜਦੋਂ ਮੌਸਮ ਇੱਦਾਂ ਦਾ ਹੁੰਦਾ ਤਾਂ ਜਿਹੜੀ ਗਲੀਆਂ ਨੇ ਉਹਨਾਂ ਦੇ ਵਿੱਚ ਚਿੱਕੜ ਹੋ ਜਾਂਦਾ ਹੈ। ਨਿਕਾਸੀ ਦਾ ਪ੍ਰਬੰਧ ਚੰਗੇ ਤਰੀਕੇ ਨਾਲ ਨਾ ਹੋਣ ਕਰਕੇ ਸ਼ਹਿਰਾਂ ਦੇ ਵਿੱਚ ਵੀ ਕਈ ਥਾਵਾਂ ਦੇ ਉੱਪਰ ਚਿੱਕੜ ਜਿਹੜਾ ਹੋ ਜਾਂਦਾ ਹੈ, ਆਵਾਜਾਈ ਪ੍ਰਭਾਵਿਤ ਹੁੰਦੀ ਹੈ, ਜਿਹੜੇ ਲੋਕ ਕੰਮਾਂ ਕਾਰਾਂ ਤੇ ਜਾਣ ਵਾਲੇ ਨੇ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ। ਇਸੇ ਦੇ ਨਾਲ ਹੀ ਕਈ ਵਾਰ ਜਿਹੜੇ ਕਿਸਾਨ ਵੀਰ ਨੇ ਉਹ ਵੀ ਪਰੇਸ਼ਾਨ ਹੁੰਦੇ ਨੇ ਅਤੇ ਜਿਹੜੇ ਆਮ ਲੋਕ ਨੇ ਜਿਹੜੇ ਕਿ ਰੇਹੜੀ ਲਗਾ ਕੇ ਜਾਂ ਆਪਣਾ ਸਮਾਨ ਜਿਹੜਾ ਗਲੀ ਗਲੀ ਜਾ ਕੇ ਵੇਚਦੇ ਨੇ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ ਬਾਰਿਸ਼ ਕਰਕੇ। ਪਰ ਉੱਥੇ ਹੀ ਦੂਜੇ ਪਾਸੇ ਗੱਲ ਕਰੀਏ ਤਾਂ ਮੌਸਮ ਜਿਹੜਾ ਹੈ ਉਸ ਦੇ ਵਿੱਚ ਕਾਫੀ ਰਾਹਤ ਮਿਲਦੀ ਹੈ। ਇਸੇ ਦੇ ਨਾਲ ਹੀ ਜ਼ਰੂਰ ਇਸ ਚੀਜ਼ ਦੀ ਜਿਹੜੀ ਚੇਤਾਵਨੀ ਦੇਣਾ ਚਾਹਾਂਗੇ ਕਿ ਆਪਣਾ ਸਿਹਤ ਦਾ ਜ਼ਰੂਰ ਧਿਆਨ ਰੱਖੋ, ਕਿਉਂਕਿ ਬਾਰਿਸ਼ ਦੇ ਵਿੱਚ ਭਿੱਜਣ ਕਰਕੇ ਕਈ ਵਾਰ ਸਿਹਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਿ ਬਿਮਾਰ ਵੀ ਹੋ ਜਾਂਦੇ ਆ। ਬੱਚਿਆਂ ਨੂੰ ਜ਼ਰੂਰ ਜਿਹੜਾ ਬਚਾ ਕੇ ਰੱਖੋ ਬਾਰਿਸ਼ ਦੇ ਵਿੱਚ ਭਿੱਜਣ ਤੋਂ। ਜੇ ਬਾਈ ਚਾਂਸ ਕੋਈ ਭਿੱਜ ਵੀ ਗਿਆ ਤਾਂ ਆਪਣਾ ਘਰੇ ਆ ਕੇ ਧਿਆਨ ਰੱਖੋ, ਪਿੰਡਾ ਪੂੰਝ ਕੇ ਤੇ ਸਾਫ਼ ਕੱਪੜੇ ਪਾ ਲਓ ਦੁਬਾਰੇ। ਇਸ ਦੇ ਨਾਲ ਨਾਲ ਧਿਆਨ ਜ਼ਰੂਰ ਰੱਖਿਆ ਜਾਵੇ ਕਿ ਇਸ ਮੌਸਮ ਦੇ ਵਿੱਚ ਕਈ ਜਿਹੜੇ ਜੀਵ ਜੰਤੂ ਨੇ, ਮੱਖੀ, ਮੱਛਰ ਜਾਂ ਹੋਰ ਜਿਹੜੇ ਰੈਪਟਾਈਲਸ ਨੇ ਉਹ ਨਿਕਲ ਆਉਂਦੇ ਨੇ ਤੇ ਇਹਨਾਂ ਤੋਂ ਜ਼ਰੂਰ ਧਿਆਨ ਰੱਖਿਆ ਜਾਵੇ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਿਹੜੇ ਇੱਦਾਂ ਦੇ ਜਾਨਵਰ ਹੁੰਦੇ ਆ, ਛੋਟੇ ਜਾਨਵਰ ਹੁੰਦੇ ਨੇ, ਇਹ ਘਰਾਂ ਦੇ ਅੰਦਰ ਆ ਜਾਂਦੇ ਨੇ ਅਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਕੋਈ ਨਾ ਕੋਈ ਜਿਹੜਾ ਹੈ ਉਹ ਜਾਨਵਰ ਵੱਢ ਲੈਂਦਾ ਤੇ ਉਸ ਤੋਂ ਬਾਅਦ ਫਿਰ ਰਿਐਕਸ਼ਨ ਕਾਫੀ ਵੱਡਾ ਹੁੰਦਾ। ਤਾਂ ਜ਼ਰੂਰ ਇਸ ਚੀਜ਼ ਦਾ ਬਚਾਅ ਕੀਤਾ ਜਾਵੇ। ਫਿਲਹਾਲ ਤੁਹਾਨੂੰ ਤਸਵੀਰਾਂ ਜਿਹੜੀਆਂ ਲੁਧਿਆਣੇ ਦੀਆਂ ਦਿਖਾ ਰਹੇ ਹਾਂ, ਬਾਰਿਸ਼ ਹੋ ਰਹੀ ਹੈ ਕਾਫੀ ਤੇਜ਼ ਅਤੇ ਆਮ ਲੋਕ ਜਿਹੜਾ ਉਹ ਪਰੇਸ਼ਾਨ ਹੋ ਰਹੇ ਨੇ। ਤੁਹਾਡੇ ਇਲਾਕੇ ਦੇ ਵਿੱਚ ਕੀ ਹਾਲ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਨਾਲ ਦੱਸੋ।